ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਹੁਣੇ-ਹੁਣੇ ਬਠਿੰਡਾ ਦੇ ਬੱਲਾ ਰਾਮ ਨਗਰ ਦੇ ਨੇੜੇ ਟ੍ਰੈਫਿਕ ਲਾਈਟਾਂ ਦੇ ਉੱਪਰ ਹੋਇਆ ਭਿਆਨਕ ਐਕਸੀਡੈਂਟ। ਇੱਕ ਨੌਜਵਾਨ ਲੜਕੀ ਦੀ ਹੋਈ ਦਰਦਨਾਕ ਮੌਤ। ਜਾਣਕਾਰੀ ਮੁਤਾਬਕ ਬਠਿੰਡਾ ਦੇ ਚੰਡੀਗੜ੍ਹ ਬਠਿੰਡਾ ਹਾਈਵੇ ਦੇ ਉੱਪਰ ਬੱਲਾ ਰਾਮ ਨਗਰ ਦੇ ਨੇੜੇ ਟ੍ਰੈਫਿਕ ਲਾਈਟਾਂ ਦੇ ਉੱਪਰ ਇੱਕ ਲੜਕੀ, ਜੋ ਕਿ ਇਲੈਕਟ੍ਰਿਕ ਸਕੂਟਰੀ ਤੇ ਸਵਾਰ ਸੀ, ਬੱਤੀਆਂ ਤੇ ਖੜ੍ਹੀ ਸੀ, ਤਾਂ ਪਹਿਲਾਂ ਇੱਕ ਕਾਰ ਦੇ ਵੱਲੋਂ ਉਸ ਨੂੰ ਟੱਕਰ ਮਾਰੀ ਗਈ ਅਤੇ ਬਾਅਦ ਦੇ ਵਿੱਚ ਬੇਕਾਬੂ ਹੋਏ ਪਿੱਛੋਂ ਆ ਰਹੇ ਇੱਕ ਟਰੱਕ ਦੇ ਵੱਲੋਂ ਉਸ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਗਿਆ ਅਤੇ ਜਿਸ ਦੇ ਵਿੱਚ ਟੱਕਰ ਤੋਂ ਬਾਅਦ ਲੜਕੀ ਦੀ ਮੌਕੇ ਤੇ ਹੀ ਮੌਤ ਹੋਈ ਦੱਸੀ ਜਾ ਰਹੀ ਹੈ। ਉੱਥੇ ਹੀ ਮੌਕੇ ਤੇ ਇਕੱਠੇ ਹੋਏ ਲੋਕਾਂ ਨੇ ਕਿਹਾ ਕਿ ਇਸ ਚੌਂਕ ਤੇ ਆਏ ਦਿਨ ਹੀ ਹਾਦਸੇ ਹੁੰਦੇ ਰਹਿੰਦੇ ਹਨ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾਂਦਾ। ਉੱਥੇ ਹੀ ਘਟਨਾ ਦੀ ਸੂਚਨਾ ਮਿਲਣ ਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵੱਲੋਂ ਮੌਕੇ ਤੇ ਪਹੁੰਚਿਆ ਗਿਆ ਅਤੇ ਮ੍ਰਿਤਕ ਲੜਕੀ ਦੀ ਲਾਸ਼ ਨੂੰ ਸਰਕਾਰੀ ਹਸਪਤਾਲ ਮੋਰਚਰੀ ਦੇ ਵਿੱਚ ਪੋਸਟਮਾਰਟਮ ਲਈ ਪਹੁੰਚਾਇਆ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਆਪਣੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਮ੍ਰਿਤਕ ਲੜਕੀ ਦੀ ਪਛਾਣ ਰਜਨੀ ਵਾਸੀ ਖੇਤਾ ਸਿੰਘ ਬਸਤੀ ਦੇ ਤੌਰ ਤੇ ਹੋਈ ਹੈ।
i20 ਨਾਲ ਗੱਡੀ ਖੜੀ ਸੀਗੀ ਜੀ ਤੇ ਉੱਥੇ ਨਾਲ ਖੜੀ ਕੁੜੀ ਸੀ ਤੇ ਜਿਹੜਾ ਸਾਹਮਣੇ ਵਾਲਾ ਲਾਈਟ ਹੈਗਾ ਜੀ, ਉਹ ਐਂਡ ਹੋਣ ਵਾਲੀ ਸੀ ਜੀ। ਉਦੋਂ ਬਾਅਦ ਜੀ ਇਧਰਲੀ ਲਾਈਟ ਹੋਣੇ ਵਾਲੀ ਸੀ ਬੱਲਾ ਰਾਮਨਗਰ ਵਾਲੀ ਜੀ, ਤੇ ਉਹ ਥੋੜਾ ਜਿਹਾ ਰਹਿੰਦਾ ਸੀ, ਪਿੱਛੋਂ ਆ ਰਹੀ ਸੀ ਬਰਨਾਲਾ ਬਾਈਪਾਸ ਤੋਂ ਗੱਡੀ ਆ ਰਹੀ ਸੀ ਟਰੱਕ, ਉਹ ਨਾਲ ਦੀ ਨਾਲ ਉਹਦੇ ਉੱਤੇ ਹੀ ਚੜਾਉਂਦਾ ਚਲਾ ਗਿਆ ਜੀ।
ਅੱਛਾ, ਕੋਈ ਰੋਕੀ ਨਹੀਂ ਉਹਨੇ?
ਰੋਕੀ, ਬੜੀ ਮੁਸ਼ਕਿਲ ਨਾਲ ਰੋਕਿਆ ਜੀ ਉਹਨੂੰ ਤਾਂ।
ਭਰੀ ਹੋਈ ਸੀ, ਖਾਲੀ ਸੀ ਗੱਡੀ?
ਭਰੀ ਭਰੀ ਵੀ, ਅਲਟਰਾਟੈਕ ਨਾਲ ਭਰੀ ਵੀ ਹੈ ਜੀ।
ਅੱਛਾ।
ਹਾਂਜੀ, ਅਸੀਂ ਤਾਂ ਅੱਖੋਂ ਦੇਖੀ ਵੀ ਹੈ ਜੀ।
ਅੱਛਾ, ਤੇ ਫਿਰ ਕੁੜੀ ਦਾ ਕਿੰਨੀ?
ਹਾਂਜੀ, ਸਾਡੇ ਨੇ ਕੁੜੀ ਹੈਗੀ 19 ਕੁ ਸਾਲ ਦੀ ਹੈ, ਇਦੋਂ ਥੱਲੇ ਥੱਲੇ ਹੈ ਜੀ, ਇਦੋਂ ਜ਼ਿਆਦਾ ਹੈ ਨਹੀਂ ਗਾ ਜੀ। ਮਾਂ ਪਿਓ।
ਮੇਰਾ ਨਾਮ ਸਰ ਸਾਹਿਬ ਸਿੰਘ ਹੈ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਤੋਂ ਵਲੰਟੀਅਰ ਹਾਂ। ਸਾਡੇ ਐਮਰਜੈਂਸੀ ਨੰਬਰ 9872466007 'ਤੇ ਕਾਲ ਆਈ ਸੀ ਵੀ ਬਰਨਾਲਾ ਰੋਡ ਗੁਰੂ ਗੋਬਿੰਦ ਸਿੰਘ ਨਗਰ ਬੱਤੀਆਂ 'ਤੇ ਐਕਸੀਡੈਂਟ ਹੋਇਆ। ਸਾਡੀ ਟੀਮ ਦੇ ਵਲੰਟੀਅਰ ਅਸੀਂ ਮੌਕੇ 'ਤੇ ਜਾ ਕੇ ਦੇਖਿਆ ਤਾਂ ਇੱਕ ਸਕੂਟੀ ਅਤੇ ਟਰੱਕ ਦਾ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਕੁੜੀ ਡੈੱਡ ਹੈ।
ਕਿੰਨੀ ਕੁ ਉਮਰ ਦੇ?
ਕੋਈ 20 ਤੋਂ 22 ਸਾਲ ਦੀ ਉਮਰ ਤਕਰੀਬਨ ਕੁੜੀ ਦੀ ਹੈਗੀ ਹੈ।
ਕੀ ਕਾਰਨ ਹੋਇਆ ਜੀ ਐਕਸੀਡੈਂਟ ਦਾ? ਕੋਈ ਪਤਾ ਲੱਗੇ?
ਕਾਰਨ ਦਾ ਤਾਂ ਪਤਾ ਨਹੀਂ, ਲੋਕਾਂ ਦੇ ਕਹਿਣ ਮੁਤਾਬਕ ਹੈ ਵੀ ਇਹ ਸਕੂਟੀ ਇਲੈਕਟ੍ਰਿਕ ਸਕੂਟੀ 'ਤੇ ਸੀਗੇ, ਪਹਿਲਾਂ ਕਾਰ ਨੇ ਟੱਕਰ ਮਾਰਨ ਤੋਂ ਬਾਅਦ ਟਰੱਕ ਇਹਨਾਂ ਦੇ ਉੱਤੋਂ ਕ੍ਰੋਸ ਹੋ ਗਿਆ।
ਕੋਈ ਇਹਨਾਂ ਦੇ ਪਤਾ ਲੱਗ ਸਕਿਆ ਕੋਈ ਵਾਰਸਾਂ ਦਾ ਕਿਤੋਂ?
ਹਾਂ, ਇਹਨਾਂ ਦਾ ਨਾਮ ਰਜਨੀ ਹੈ, ਇਹਨਾਂ ਦੇ ਘਰ ਦੇ ਵਾਰਿਸ ਸਿਵਲ ਹਸਪੀਟਲ ਆ ਰਹੇ ਆ।
ਹਾਂ, ਪੁਲਿਸ ਨੂੰ ਇਤਲਾਹ ਦਿੱਤੀ ਜੀ ਮੌਕੇ ਤੇ?
ਪੁਲਿਸ ਮੌਕੇ 'ਤੇ ਸੀਗੀ ਜੀ।
ਮੌਕੇ ਸੀ। ਕਿਹੜੇ ਥਾਣੇ ਤੇ ਪੁਲਿਸ ਸੀ?
PCR ਮੌਕੇ 'ਤੇ ਸੀਗੀ, ਉਹ ਤੋਂ ਬਾਅਦ ਥਾਣਾ ਥਰਮਲ ਆ ਗਏ ਸੀ।
ਤੇ ਹੁਣ ਤੁਸੀਂ ਹਸਪੀਟਲ ਲੈ ਕੇ ਆਏ?
ਹਾਂ, ਸਿਵਲ ਹਸਪੀਟਲ ਮੋਰਚਰੀ ਵਿੱਚ ਬੋਡੀ ਰੱਖੀ ਹੈ ਜੀ।
ਇਧਰੋਂ ਟਰੱਕ ਆ ਰਿਹਾ ਸੀਗਾ ਜੀ ਰਾਮਪੁਰਾ ਸਾਈਡ ਤੋਂ, ਤੇ ਟਰੱਕ ਤੋਂ ਬ੍ਰੇਕਾਂ ਨਾ ਲੱਗੀਆਂ ਹੋਣ ਕਰਕੇ ਟਰੱਕ ਲੜਕੀ ਦੇ ਫੇਟ ਮਾਰ ਕੇ ਲੜਕੀ ਨੂੰ ਸੁੱਟ ਗਿਆ।
ਹਾਂ ਹਾਂ। ਤੇ ਕਹਿੰਦੇ ਵੀ ਭੱਜਣ ਦੀ ਵੀ ਕੋਸ਼ਿਸ਼ ਕੀਤੀ ਜੀ।
ਨਹੀਂ, ਟਰੱਕ ਉੱਥੋਂ ਐਕਟਿਵ ਨਹੀਂ, ਇੱਥੇ ਫੜ ਲਿਆ ਸੀ, ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ।
ਅੱਛਾ।
ਹਾਲਾਤ ਕਿਸ ਤਰ੍ਹਾਂ ਦੇ ਹੋਣ ਲੜਕੀ ਦੇ?
ਲੜਕੀ ਦੇ ਹੁਣ ਤਾਂ ਡਾਕਟਰ ਦੱਸ ਸਕਦੇ ਆ ਜੀ, ਹੁਣ ਕਲੀਅਰ ਨਹੀਂ ਕਰ।
ਪਤਾ ਲੱਗਿਆ ਵੀ ਗਲਤੀ ਕੀਤੀ ਸੀ ਕੁੜੀ ਨੇ?
ਗਲਤੀ ਤਾਂ ਤਫਤੀਸ਼ ਚੱਲੀ ਜਾਂਦੀ ਹੈ, ਤਫਤੀਸ਼ ਦੇ ਵਿੱਚ ਹੀ ਪਤਾ ਲੱਗੂ ਕਿਹਦੀ ਗਲਤੀ ਸੀ।
ਤੇ ਕਿਹੜੇ ਰੋਡ ਤੇ ਹੋਇਆ ਐਕਸੀਡੈਂਟ ਇਹ?
ਇਹ ਆਪਣੇ ਬਰਨਾਲਾ ਰੋਡ ਤੇ ਜੀ।
ਬਰਨਾਲਾ ਰੋਡ।
ਤੇ ਆ ਗਏ ਸੀ ਲੜਕੀ ਦੇ ਮਾਪਿਓ, ਆ ਗਏ ਸੀ ਪਰਿਵਾਰ?
ਆ ਗਏ ਜੀ, ਆ ਗਏ, ਆ ਗਏ, ਆ ਗਏ, ਸਿਵਲ ਹਸਪਤਾਲ ਗਏ।
ਤੇ ਟਰੱਕ ਵਾਲੇ ਨੂੰ ਵੀ?
ਟਰੱਕ ਵਾਲੇ ਨੂੰ ਫੜ ਲਿਆ ਜੀ।
ਹਾਂ, ਟਰੱਕ 'ਚ ਕੀ ਕਾਹਦਾ ਕਾਹਦਾ ਟਰੱਕ ਹੈ ਇਹ? ਕੀ ਲੈ ਕੇ, ਲੋਡਿੰਗ ਕੀ ਸੀ ਇਹ 'ਚ?
ਸੀਮੈਂਟ ਹੈਗਾ ਇਹਦਾ ਜੀ।
ਸੀਮੈਂਟ।
ਅਲਟਰਾਟੈਕ।
ਲੋਕਲ ਹੈ ਨੰਬਰ ਇਹਦਾ?
ਹਾਂਜੀ, ਲੋਕਲ ਨੰਬਰ, ਲੋਕਲ।
ਕੁੜੀ ਕਿੱਥੋਂ ਦੇ, ਪਰਿਵਾਰ ਪਤਾ ਲੱਗਿਆ ਲక్ష్ਮਣ, ਕਿੱਥੋਂ ਦੇ ਰਹਿਣ ਵਾਲੇ, ਪਰਿਵਾਰ ਕਿੱਥੋਂ ਦਾ ਰਹਿੰਦਾ ਸੀ ਉਹ?
ਲੜਕੀ ਤਾਂ ਬਠਿੰਡੇ ਦੀ ਰਹਿਣ ਵਾਲੀ ਹੈ, ਲੜਕੀ ਬਠਿੰਡੇ ਦੀ ਰਹਿਣ ਵਾਲੀ ਹੈ।
ਨਹੀਂ, ਬੱਲਾ ਰਾਮ ਨਗਰ ਦਾ ਹੋਰ ਏਰੀਆ ਦੱਸ ਰਹੇ ਸੀ ਕੋਈ।